ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਸਾਰੇ ਠੀਕ ਹੋਵੋਗੇ। ਸਿੱਧੂ ਮੂਸੇਵਾਲੇ ਦੇ ਪਿਤਾ ਵੱਲੋਂ ਇੱਕ ਅਹਿਮ ਜਾਣਕਾਰੀ ਦਿੱਤੀ ਗਈ ਹੈ ਔਰ ਸਾਰਿਆਂ ਨੂੰ ਇਹ ਗੱਲ ਸੁਣ ਕੇ ਬਹੁਤ ਖੁਸ਼ੀ ਹੋਵੇਗੀ। ਸਿੱਧੂ ਮੂਸੇਵਾਲੇ ਦੇ ਪਿਤਾ ਨੇ ਇੱਕ ਫੋਟੋ ਸੋਸ਼ਲ ਮੀਡੀਆ ਤੇ ਆਪਦੇ ਫੇਸਬੁੱਕ ਅਕਾਊਂਟ ਤੇ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਸਿੱਧੂ ਦੇ ਚਾਹਣ ਵਾਲਿਆਂ ਦਾ, ਸਰੋਤਿਆਂ ਦਾ ਤੇ ਵਾਹਿਗੁਰੂ ਦਾ ਸ਼ੁਕਰਗੁਜ਼ਾਰ ਕੀਤਾ ਕਿ ਉਹਨਾਂ ਨੂੰ ਪੁੱਤਰ ਦੀ ਦਾਤ ਬਖਸ਼ੀ, ਕਿ ਸਿੱਧੂ ਮੂਸੇਵਾਲੇ ਦਾ ਛੋਟਾ ਵੀਰ ਜਿਸ ਦਾ ਜਨਮ ਹੋ ਚੁੱਕਿਆ ਹੈ। ਕਮੈਂਟ ਬਾਕਸ ਦੇ ਵਿੱਚ ਸਿੱਧੂ ਨੂੰ ਚਾਹਣ ਵਾਲੇ ਵਧਾਈਆਂ ਦੇਣ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਔਰ ਹੇਟਰ ਆ ਜਿਹੜੇ ਉਹ ਜ਼ਰੂਰ ਮੱਚੇ ਹੋਣਗੇ, ਕਿਉਂਕਿ ਸਿੱਧੂ ਦਾ ਇੱਕ ਪੁਨਰ ਜਨਮ ਵੀ ਆਪਾਂ ਇਸ ਨੂੰ ਕਹਿ ਸਕਦੇ ਹਾਂ ਕਿ ਅੱਗੇ ਜਾ ਕੇ ਬੱਚਾ ਜਦੋਂ ਗਰੋਥ ਕਰੂਗਾ ਤਾਂ ਛੋਟੀ ਉਮਰੇ ਬਹੁਤ ਕੁਝ ਆਪਣਾ ਨੂੰ ਵੇਖਣ ਨੂੰ ਮਿਲ ਵੀ ਸਕਦਾ, ਉਹ ਟਾਈਮ ਹੀ ਦੱਸੂਗਾ। ਪਰ ਇਸ ਵੇਲੇ ਕੋਠੀ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ, ਥਾਂ ਥਾਂ ਤੇ ਕੇਕ ਕੱਟੇ ਜਾ ਰਹੇ ਨੇ। ਸਿੱਧੂ ਦੇ ਚਾਹਣ ਵਾਲੇ ਵਾਹਿਗੁਰੂ ਦਾ ਸ਼ੁਕਰਗੁਜ਼ਾਰ ਕਰ ਰਹੇ ਨੇ ਕਿ ਉਹਨਾਂ ਨੇ ਇੱਕ ਵਾਰ ਫਿਰ ਸਿੱਧੂ ਮੂਸੇਵਾਲਾ ਨੂੰ ਦੁਬਾਰਾ ਜਨਮ ਦਿੱਤਾ। ਔਰ ਜਸਵਿੰਦਰ ਬਰਾੜ ਨੇ ਵੀ ਇੱਕ ਗੀਤ ਗਾਇਆ ਸੀ ਕਿ ਵੱਡੇ ਪੈਰੀ ਗਿਆ ਛੋਟੇ ਪੈਰੀ ਆ ਜਾ। ਪਿੱਛੇ ਜੇ ਉਹਨਾਂ ਨੇ ਵੀ ਗੀਤ ਗਾਇਆ ਸੀ ਜੋ ਟ੍ਰੈਂਡਿੰਗ ਦੇ ਵਿੱਚ ਰਿਹਾ। ਸਿੱਧੂ ਨੂੰ ਚਾਹਣ ਵਾਲਿਆਂ ਲਈ ਇਹ ਵੱਡੀ ਖੁਸ਼ੀ ਹੈ। ਕਮੈਂਟ ਦੇ ਵਿੱਚ ਵਧਾਈਆਂ ਜ਼ਰੂਰ ਦੇ ਦਿਓ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਨੂੰ।